ਕੌੜੀ ਪਿੰਡ ਦੀ CCTV ਫੁਟੇਜ ਹੈ, ਜਦੋਂ ਇੱਕ ਸਿੱਖ ਨੌਜਵਾਨ ਤੁਰਿਆ ਆਉਂਦਾ ਹੈ, ਸਿੱਖ ਨੌਜਵਾਨ ਮੋਟਰਸਾਈਕਲ ਤੇ ਹੈ, ਦੂਜੇ ਪਾਸਿਓਂ ਇੱਕ ਪ੍ਰਵਾਸੀ ਆਪਣੇ ਪਰਿਵਾਰ ਦੇ ਸਮੇਤ ਮੋਟਰਸਾਈਕਲ ਤੇ ਰੋਂਗ ਸਾਈਡ ਆ ਰਿਹਾ, ਆਪਸ ਦੇ ਵਿੱਚ ਮੋਟਰਸਾਈਕਲ ਵੱਜਦਾ ਤੇ ਪ੍ਰਵਾਸੀ ਪੁੱਛਦਾ ਕੁਝ ਨਹੀਂ, ਪ੍ਰਵਾਸੀ ਨੌਜਵਾਨ ਉਤਰਦਾ ਉਸ ਸਿੱਖ ਨੌਜਵਾਨ ਦੇ ਚਪੇੜ ਮਾਰ ਕੇ ਪਰਨਾ ਲਾ ਦਿੰਦਾ ਹੈ।
ਸਾਹਮਣੇ ਤੋਂ ਨੌਜਵਾਨ ਆ ਰਿਹਾ ਤੇ ਉਹ ਆਪਣੀ ਸਾਈਡ ਤੋਂ ਆ ਰਿਹਾ, ਪ੍ਰਵਾਸੀ ਜਿਹੜਾ ਸਿੱਧਾ ਜਾ ਕੇ ਉਹਦੇ ਵਿੱਚ ਮਾਰ ਰਿਹਾ, ਉਹਦੀ ਗਲਤੀ ਹੈਗੀ ਹੈ, ਪਰ ਫਿਰ ਵੀ ਉਹਦੀ ਹਿੰਮਤ ਦੇਖ ਲਓ, ਉਸੇ ਪਿੰਡ ਦੇ ਵਿੱਚ ਉਸੇ ਘਰ ਦੇ ਵਿੱਚ ਜਾ ਕੇ ਉਹਨਾਂ ਦੇ ਹੀ ਚਪੇੜਾਂ ਛੱਡ ਰਿਹਾ।
ਉਹ ਮਸਲਾ ਇਹ ਸੀ ਕਿ ਜਿਹੜੇ ਪ੍ਰਵਾਸੀ ਉਸ ਪਿੰਡ ਦੇ ਵਿੱਚ ਰਹਿ ਰਹੇ ਨੇ, ਉਹਨਾਂ ਪ੍ਰਵਾਸੀਆਂ ਦੇ ਵੱਲੋਂ ਉਸ ਪਿੰਡ ਦੀਆਂ Punjabi ਪਰਿਵਾਰਾਂ ਦੀਆਂ ਕੁੜੀਆਂ ਨੂੰ ਛੇੜਿਆ ਜਾ ਰਿਹਾ ਸੀ,
ਨੇ ਗਲਤੀ
ਇਹ ਕੀ ਗਲਤੀ ਕੀ ਗਲਤੀ ਕੀਤੀ ਸੀਗੀ ਇਹਨਾਂ ਨੇ?
ਗਲਤੀ ਇਹਨਾਂ ਨੇ ਇਹੀ ਸੀ ਵੀ ਉੱਥੇ ਕਿਸੇ ਦੀਆਂ ਕੁੜੀ ਜਾ ਨੂੰਹ ਜਾ ਰਹੀ ਸੀ, ਉਹ ਮੋਟਰਸਾਈਕਲ 'ਤੇ ਮੁੰਡਾ ਜਾਂਦਾ ਸੀ ਲੈ ਕੇ, ਉਹਨੂੰ ਸੀਟੀਆਂ ਸ਼ੂਟੀਆਂ ਮਾਰਨ ਲੱਗ ਗਏ।
ਜਿਨ੍ਹਾਂ ਨੂੰ ਸਾਡੇ Punjabi ਬਹੁਤ ਸਿਰ ਤੇ ਚੜਾ ਚੜਾ ਕੇ ਰੱਖ ਰਹੇ ਨੇ, ਉਹ ਤੁਹਾਡੇ ਪਿੰਡਾਂ ਦੀਆਂ ਧੀਆਂ ਭੈਣਾਂ ਨੂੰ ਸੀਟੀਆਂ ਮਾਰ-ਮਾਰ ਛੇੜ ਰਹੇ ਨੇ।
ਇਹ ਜਿਹੜੇ ਮੁੰਡਿਆਂ ਦੀ ਗੱਲ ਆ ਰਹੀ ਹੈ ਕਿ ਜਿਹੜੇ ਮੁੰਡੇ ਸੀਗੇ, ਇੱਕ ਮੁੰਡਾ Punjabi ਸੀਗਾ, ਤਿੰਨ ਪ੍ਰਵਾਸੀ ਸੀਗੇ, ਉਹ ਨਾਬਾਲਗ ਸੀ। ਜਿਹੜਾ ਚੌਥਾ ਮੁੰਡਾ ਸੀ ਉਹ ਪ੍ਰਵਾਸੀ Punjabi ਸੀਗਾ, ਉਹ ਨਾਬਾਲਗ ਸੀਗਾ, ਤੇ ਜਿਹੜੇ ਤਿੰਨ ਸੀਗੇ ਉਹਨਾਂ ਨੇ ਕਹਿੰਦੇ ਸੀਟੀਆਂ ਮਾਰੀਆਂ, ਕੁੜੀ ਨੂੰ ਛੇੜਿਆ। ਉਹਨਾਂ ਦੀ ਫਿਰ ਪਿੰਡ ਦੀ ਗੈਰਤ ਮਰ ਗਈ ਸੀਗੀ ਇਹ ਚੀਜ਼ਾਂ ਨੂੰ ਦੇਖ ਕੇ ਕਿ ਸਾਡੇ ਕੁੜੀਆਂ ਨੂੰ ਸਾਡੇ ਪਿੰਡ ਦੇ ਵਿੱਚ ਆ ਕੇ ਪ੍ਰਵਾਸੀ ਛੇੜਨ, ਇਹ ਸਭ ਤੋਂ ਵੱਡੀ ਗੱਲ ਹੈ।
ਅੱਜ ਉਹ ਉਸ ਕਗਾਰ ਦੇ ਉੱਤੇ ਆਏ ਨੇ ਕਿ ਪਿੰਡਾਂ ਦੇ ਵਿੱਚ ਨੰਗੇ ਹੋ ਹੋ ਕੇ ਘੁੰਮ ਰਹੇ ਨੇ ਪਿੰਡਾਂ ਦੇ ਵਿੱਚ। ਇਹ ਸਾਡੇ ਹਾਲਾਤ ਨੇ ਪਰ ਪੰਜਾਬ ਦੇ ਬਣੇ ਹੋਏ।
ਅਰੇ ਸਾਲਾ ਨੰਗਾ ਫਿਰਦਾ ਉਰੇ। ਲੈਟ ਲੈ ਚੱਲ ਓਏ।
ਪੰਜਾਬ ਦੇ ਵਿੱਚ ਪ੍ਰਵਾਸ ਲਗਾਤਾਰ ਵੱਧ ਰਿਹਾ ਹੈ, ਇਸ ਚੀਜ਼ ਨੂੰ ਲੈ ਕੇ ਪਿੰਡਾਂ ਦੇ ਵਿੱਚ ਮਤੇ ਪਾਸ ਹੋ ਰਹੇ ਨੇ। ਪਿੰਡਾਂ ਦੇ ਵਿੱਚ ਬੜੀਆਂ ਚੀਜ਼ਾਂ ਨੇ ਜੋ ਸਾਹਮਣੇ ਨਹੀਂ ਆਉਂਦੀਆਂ। ਅੱਜ ਅਸੀਂ ਇੱਕ ਪਿੰਡ ਦੇ ਵਿੱਚ ਪਹੁੰਚੇ ਜੋ ਕਿ ਖੰਨਾ ਦੇ ਨੇੜੇ, ਫਤਿਹਗੜ੍ਹ ਸਾਹਿਬ ਦੇ ਨੇੜੇ ਹੈ, ਤਾਂ ਉਸ ਦੇ ਵਿੱਚ ਇਹ ਚੀਜ਼ ਨਿਕਲੀ ਕਿ ਪ੍ਰਵਾਸੀ ਜਿਹੜੇ ਨੇ ਉਹ ਕੁੜੀਆਂ ਨੂੰ ਛੇੜਦੇ ਨੇ, ਸੀਟੀਆਂ ਮਾਰਦੇ ਨੇ। ਇਹ ਵੀ ਗੱਲ ਆਈ ਕਿ ਕੁੱਟਦੇ ਵੀ ਨੇ ਕਈਆਂ ਨੂੰ, ਜੇ ਫੜ ਲੈਣ ਤਾਂ ਗਲੋਂ ਬਹੁਤ ਸਾਰੀ ਕੁੱਟ ਪਰੇਡ ਹੁੰਦੀ ਹੈ। CCTV ਫੁਟੇਜ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਰਪੰਚ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਕੁੜੀ ਵਾਲਾ ਮਸਲਾ ਸੀਗਾ, ਕੁੜੀ ਛੇੜੀ, ਇਸ ਤਰੀਕੇ ਦੇ ਨਾਲ ਅਸੀਂ ਸਮਝੌਤਾ ਕਰਵਾ ਦਿੱਤਾ, ਪੁਲਿਸ ਪਹੁੰਚੀ। ਮੈਂ ਪੁੱਛਿਆ, ਉਹ ਕਹਿੰਦੇ ਨਹੀਂ ਅਜਿਹੀ ਕੋਈ ਗੱਲ ਨਹੀਂ, ਅਸੀਂ ਆਪ ਹੀ ਸਮਝੌਤਾ ਕਰ ਲਿਆ। ਗਗਨ ਮੇਰੇ ਨਾਲ ਨੇ, ਬਰੀਕੀ ਦੇ ਵਿੱਚ ਗੱਲ ਕਰਾਂਗੇ ਕਿਉਂਕਿ ਬਹੁਤ ਭਿਆਨਕ, ਬਹੁਤ ਸੰਜੀਦਾ ਮੁੱਦਾ ਹੈ। ਗਗਨ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਅਸੀਂ ਪਿੰਡ ਦੇ ਵਿੱਚ ਪਹੁੰਚੇ, ਪਿੰਡ ਦੇ ਲੋਕ ਕੁਝ ਕਿਸੇ ਪਾਸੇ ਨੂੰ ਨੇ, ਕੁਝ ਕਿਸੇ ਪਾਸੇ ਨੂੰ, ਕਿਵੇਂ ਦੇਖਦੇ ਹੋ? ਪਹਿਲਾਂ ਖਬਰ ਚੱਲੀ ਕਿ ਪ੍ਰਵਾਸੀਆਂ ਦੇ ਲਈ ਮਤਾ ਪਾਸ ਕਰ ਦਿੱਤਾ।
ਜਗਸੀਰ, ਪੰਜਾਬ ਦੇ ਨਾ ਕਈ ਚੈਨਲਾਂ ਦੇ ਉੱਤੇ ਇਹ ਵੀਡੀਓ ਕੱਲ ਤੋਂ ਜਿਹੜੀ ਚੱਲਣੀ ਸ਼ੁਰੂ ਹੋਈ। ਇਸ ਵੀਡੀਓ ਦੇ ਵਿੱਚ ਕੀ ਸੀ ਕਿ ਪਿੰਡ ਦੇ ਕੁਝ ਮੋਹਤਬਰ ਬੰਦੇ ਖੜੇ ਨੇ, ਉਹਨਾਂ ਦੇ ਵੱਲੋਂ ਮਤਾ ਪੜ੍ਹਿਆ ਜਾਂਦਾ ਕਿ ਪਿੰਡ ਦੇ ਵੱਲੋਂ ਮਤਾ ਪਾਇਆ ਜਾ ਰਿਹਾ ਹੈ ਕਿ ਨਾ ਤਾਂ ਸਾਡੇ ਪਿੰਡ ਦੇ ਵਿੱਚ ਪ੍ਰਵਾਸੀਆਂ ਨੂੰ ਰਹਿਣ ਦੇ ਲਈ ਕੋਈ ਕਿਰਾਏ ਤੇ ਕਮਰਾ ਦਊਗਾ, ਨਾ ਪ੍ਰਵਾਸੀਆਂ ਨੂੰ ਰਹਿਣ ਦੇ ਲਈ ਸਾਡੇ ਪਿੰਡ ਦੇ ਵਿੱਚ ਕਿਸੇ ਕਿਸਮ ਦਾ ਆਈਡੀ ਪ੍ਰੂਫ ਬਣਾਇਆ ਜਾਊਗਾ ਤੇ ਨਾ ਪ੍ਰਵਾਸੀਆਂ ਦੇ ਲਈ ਕਿਸੇ ਕਿਸਮ ਦਾ ਹੋਰ ਪ੍ਰਬੰਧ ਕੀਤਾ ਜਾਊਗਾ।
ਹੂੰ
ਪ੍ਰਵਾਸੀਆਂ ਦਾ ਪਿੰਡ ਦੇ ਵਿੱਚ ਰਹਿਣਾ ਹੈ ਕੁਝ ਸਾਰਾ ਕੁਝ ਕਰਨਾ ਬੰਦ ਕਰ ਰਹੇ ਹਾਂ। ਜਦੋਂ ਇਹ ਵੀਡੀਓ ਵਾਇਰਲ ਹੁੰਦੀ ਆ, ਇਸ ਤੋਂ ਬਾਅਦ ਅਸੀਂ ਉਸ ਪਿੰਡ ਦੇ ਵਿੱਚ ਜਾਂਦੇ ਹਾਂ।
ਹੂੰ
ਪਿੰਡ ਦੇ ਵਿੱਚ ਜਾ ਕੇ, ਕੌੜੀ ਪਿੰਡ ਹੈ ਖੰਨਾ ਇਹਦੀ ਖੰਨੇ ਹਲਕੇ ਦਾ, ਉੱਥੇ ਜਾ ਕੇ ਜਦੋਂ ਗੱਲਬਾਤ ਹੁੰਦੀ ਹੈ ਮਸਲਾ ਵੱਖਰਾ ਨਿਕਲਦਾ, ਕਿਉਂਕਿ ਜੋ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਆਪਾਂ ਮਸਲਾ ਵੇਖਦੇ ਹਾਂ ਵੱਖਰਾ ਹੈ।
ਹੂੰ ਹੂੰ
ਜਦੋਂ ਅਸਲ ਦੇ ਵਿੱਚ ਮਸਲਾ ਸੀ, ਉਹ ਮਸਲਾ ਇਹ ਸੀ ਕਿ ਜਿਹੜੇ ਪ੍ਰਵਾਸੀ ਉਸ ਪਿੰਡ ਦੇ ਵਿੱਚ ਰਹਿ ਰਹੇ ਨੇ, ਉਹਨਾਂ ਪ੍ਰਵਾਸੀਆਂ ਦੇ ਵੱਲੋਂ ਉਸ ਪਿੰਡ ਦੀਆਂ Punjabi ਪਰਿਵਾਰਾਂ ਦੀਆਂ ਕੁੜੀਆਂ ਨੂੰ ਛੇੜਿਆ ਜਾ ਰਿਹਾ ਸੀ, ਉਹਨਾਂ ਨੂੰ ਲੰਘਦੀਆਂ ਨੂੰ ਤੰਗ ਕੀਤਾ ਜਾਂਦਾ ਸੀ, ਜਿਸ ਤੋਂ ਬਾਅਦ ਇਸ ਤਰ੍ਹਾਂ ਦੇ ਮਤੇ ਪੈਣ ਦੇ ਰਾਹ ਦੇ ਵੱਲ ਤੁਰਿਆ।
ਹੂੰ ਹੂੰ
ਪੰਜਾਬੀਆਂ ਦੇ ਲਈ ਬਹੁਤ ਭਿਆਨਕ ਸਮਾਂ ਹੈ। ਪੰਜਾਬ ਦੇ ਪਿੰਡਾਂ ਦੇ ਵਿੱਚੋਂ ਪ੍ਰਵਾਸੀ ਜਿਹੜੇ ਰਹਿ ਰਹੇ ਨੇ, ਜਿਨ੍ਹਾਂ ਨੂੰ ਸਾਡੇ Punjabi ਬਹੁਤ ਸਿਰ ਤੇ ਚੜਾ ਚੜਾ ਕੇ ਰੱਖ ਰਹੇ ਨੇ, ਉਹ ਤੁਹਾਡੇ ਪਿੰਡਾਂ ਦੀਆਂ ਧੀਆਂ ਭੈਣਾਂ ਨੂੰ ਸੀਟੀਆਂ ਮਾਰ-ਮਾਰ ਛੇੜ ਰਹੇ ਨੇ।
ਹੂੰ
ਇਹ ਪੰਜਾਬੀਆਂ ਤੁਹਾਡੇ ਲਈ ਬਹੁਤ ਸੰਜੀਦਾ ਮੁੱਦਾ ਬਣ ਚੁੱਕਿਆ ਹੈ।
ਹੂੰ
ਅਸੀਂ ਨਹੀਂ ਕਹਿੰਦੇ ਕਿ ਕਿਸੇ ਦਾ ਕਿਤੇ ਰਹਿਣਾ ਗਲਤ ਆ, ਕਿਸੇ ਦਾ ਕਿਤੇ ਰਹਿਣਾ ਗਲਤ ਆ। ਪ੍ਰਵਾਸੀ ਨੇ ਉਰੇ ਆਉਂਦੇ ਨੇ, ਰਹਿਣ ਕੰਮ ਕਰਨ, ਕੋਈ ਦਿੱਕਤ ਨਹੀਂ, ਪਰ ਜਦੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਆ ਕੇ ਪ੍ਰਵਾਸੀ ਉੱਥੋਂ ਦੀਆਂ ਧੀਆਂ ਭੈਣਾਂ ਨਾਲ ਛੇੜਖਾਨੀਆਂ ਕਰਨਗੇ ਤਾਂ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਮਤੇ ਪੈਣੇ ਘਟਣੇ ਨਹੀਂ, ਸਗੋਂ ਇਹ ਵਧਣਗੇ।
ਹੂੰ ਹੂੰ
ਬੀਤੇ ਦਿਨਾਂ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਇਸ ਮਸਲੇ ਦੇ ਵਿੱਚ ਦਖਲ ਦਿੰਦੀ ਆ।
ਹੂੰ
ਪੰਜਾਬ ਮਾਣਯੋਗ ਅਦਾਲਤ ਨੇ ਦਖਲ ਦੇ ਕੇ ਪੰਜਾਬ ਸਰਕਾਰ ਤੋਂ ਵੀ ਕਾਰਨ ਪੁੱਛਿਆ ਕਿ ਕਿਉਂ ਹੋ ਰਿਹਾ। ਮੈਨੂੰ ਲੱਗਦਾ ਕਿ ਇਹ ਮਸਲਾ ਪੰਜਾਬ ਸਰਕਾਰ ਨੂੰ ਕੋਰਟ ਦੇ ਅੱਗੇ ਰੱਖਣਾ ਚਾਹੀਦਾ ਕਿ ਅਸਲ ਦੇ ਵਿੱਚ ਆ ਕੁਝ ਪੰਜਾਬ ਦੇ ਪਿੰਡਾਂ ਦੇ ਵਿੱਚ ਹੋ ਰਿਹਾ।
ਇਹ ਬਹੁਤ ਗੰਭੀਰ ਚੀਜ਼ਾਂ ਨੇ ਜਿਸ ਤਰੀਕੇ ਨਾਲ ਹੋਇਆ। ਇਹ ਜਿਹੜੇ ਮੁੰਡਿਆਂ ਦੀ ਗੱਲ ਆ ਰਹੀ ਹੈ ਕਿ ਜਿਹੜੇ ਮੁੰਡੇ ਸੀਗੇ, ਇੱਕ ਮੁੰਡਾ Punjabi ਸੀਗਾ, ਤਿੰਨ ਪ੍ਰਵਾਸੀ ਸੀਗੇ।
ਹੂੰ
ਉਹ ਨਾਬਾਲਗ ਸੀ, ਜਿਹੜਾ ਚੌਥਾ ਮੁੰਡਾ ਸੀ ਉਹ ਪ੍ਰਵਾਸੀ Punjabi ਸੀਗਾ, ਉਹ ਨਾਬਾਲਗ ਸੀਗਾ, ਤੇ ਜਿਹੜੇ ਤਿੰਨ ਸੀਗੇ ਉਹਨਾਂ ਨੇ ਕਹਿੰਦੇ ਸੀਟੀਆਂ ਮਾਰੀਆਂ, ਕੁੜੀ ਨੂੰ ਛੇੜਿਆ। ਤੁਹਾਨੂੰ ਲੱਗਦਾ ਨਹੀਂ ਕਿ ਪਹਿਲਾਂ ਉਹਨਾਂ ਨੂੰ ਕੁੱਟਮਾਰ ਜਿਹੜੀ ਹੋਈ ਆ ਉਹਨਾਂ ਦੇ ਨਾਲ, ਜਾਂ ਇਹ ਚੀਜ਼ਾਂ ਕੁਟਾਪਾ ਕਹਿੰਦੇ ਲਾਉਣਾ ਚਾਹੀਦਾ ਹੁੰਦਾ ਉਹਨਾਂ ਦੀ, ਫਿਰ ਪਿੰਡ ਦੀ ਗੈਰਤ ਮਰ ਗਈ ਸੀਗੀ ਇਹ ਚੀਜ਼ਾਂ ਨੂੰ ਦੇਖ ਕੇ ਕਿ ਸਾਡੇ ਕੁੜੀਆਂ ਨੂੰ ਸਾਡੇ ਪਿੰਡ ਦੇ ਵਿੱਚ ਆ ਕੇ ਪ੍ਰਵਾਸੀ ਛੇੜਨ, ਇਹ ਸਭ ਤੋਂ ਵੱਡੀ ਗੱਲ ਹੈ।
ਦੇਖੋ ਜਗਸੀਰ, ਇਹ ਸਾਰੇ ਮਸਲੇ ਦੇ ਵਿੱਚ ਹੁੰਦਾ ਕਿ ਕਾਨੂੰਨ ਵਿਵਸਥਾ ਦੇ ਵਿੱਚ ਰਹਿ ਰਹੇ ਹਾਂ। ਕਾਨੂੰਨ ਹੈ ਸਾਡੇ ਮੁਲਕ ਦਾ, ਇੱਕ ਕਾਨੂੰਨ ਦੇ ਤਹਿਤ, ਇੱਕ ਸੰਵਿਧਾਨ ਦੇ ਤਹਿਤ ਸਾਡਾ ਮੁਲਕ ਚੱਲਦਾ। ਇਹ ਠੀਕ ਹੈ ਕਿ ਪਿੰਡ ਦੇ ਵਿੱਚ ਆਪਣੇ ਪੱਧਰ ਤੇ ਜਦੋਂ ਰੋਹ ਦੇ ਵਿੱਚ ਹੋਵੇ ਕੋਈ ਮਾਸ, ਪੂਰਾ ਇੱਕ ਭੀੜ ਰੋਹ ਦੇ ਵਿੱਚ ਹੋਵੇ, ਉਦੋਂ ਅਜਿਹਾ ਕੁਝ ਹੋ ਜਾਵੇ, ਪਰ ਹੋਣ ਤੋਂ ਬਾਅਦ ਜਦੋਂ ਇਹ ਸਾਰਾ ਕੁਝ ਹੁੰਦਾ ਹੈ, ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਪਿੰਡ ਦੇ ਸਰਪੰਚ ਦੇ ਨਾਲ ਤੁਸੀਂ ਵੀ ਫੋਨ ਦੇ ਉੱਤੇ ਗੱਲਬਾਤ ਕੀਤੀ ਹੈ, ਪਿੰਡ ਦਾ ਸਰਪੰਚ ਕਹਿੰਦਾ ਕਿ ਇਹ ਮਸਲਾ ਹੋਇਆ ਸੀ, ਅਸੀਂ ਸਮਝੌਤਾ ਕਰਾਤਾ। ਇਹ ਮਸਲੇ ਸਮਝੌਤੇ ਹੋਣ ਵਾਲੇ ਨਹੀਂ ਪਿੰਡਾਂ ਦੇ ਵਿੱਚ।
ਹੂੰ
ਇਹ ਸਾਨੂੰ ਸਮਝਣੀ ਪਏਗੀ ਪੰਜਾਬੀਆਂ ਨੂੰ, ਇਹ ਚੀਜ਼ ਸਾਡੀਆਂ ਸਰਕਾਰਾਂ ਨੂੰ, ਸਾਡੇ ਪ੍ਰਸ਼ਾਸਨ ਨੂੰ ਸਮਝਣੀ ਪਏਗੀ ਕਿ ਅੱਜ ਉਹ ਅੱਜ ਉਹ ਉਸ ਕਗਾਰ ਦੇ ਉੱਤੇ ਆ ਕੇ ਖੜ ਗਏ ਨੇ ਕਿ ਉਹ ਸਾਡੇ ਪਿੰਡਾਂ ਦੀਆਂ ਕੁੜੀਆਂ ਨੂੰ ਸੀਟੀਆਂ ਮਾਰ ਰਹੇ ਨੇ।
ਹੂੰ
ਅੱਜ ਉਹ ਉਸ ਕਗਾਰ ਦੇ ਉੱਤੇ ਆਏ ਨੇ ਕਿ ਪਿੰਡਾਂ ਦੇ ਵਿੱਚ ਨੰਗੇ ਹੋ ਹੋ ਕੇ ਘੁੰਮ ਰਹੇ ਨੇ ਪਿੰਡਾਂ ਦੇ ਵਿੱਚ। ਇਹ ਸਾਡੇ ਹਾਲਾਤ ਨੇ ਪਰ ਪੰਜਾਬ ਦੇ ਬਣੇ ਹੋਏ।
ਹੂੰ
ਪੰਜਾਬ ਦੇ ਹਾਲਾਤ ਇਹ ਤਰਸਯੋਗ ਸਰਕਾਰਾਂ ਕਰਕੇ ਨਹੀਂ ਹੋਏ। ਇਹ ਤਰਸਯੋਗ ਹਾਲਾਤਾਂ ਪਿੱਛੇ ਤੁਸੀਂ, ਮੈਂ, ਅਸੀਂ ਸਾਰੇ ਇਸ ਦੇ ਪਿੱਛੇ ਬਹੁਤ ਵੱਡਾ ਸਾਡਾ ਹੱਥ ਹੈ, ਕਿਉਂਕਿ ਅਸੀਂ ਪੰਜਾਬ ਛੱਡ ਕੇ ਆਪ ਪ੍ਰਵਾਸ ਕਰਕੇ ਬਾਹਰ ਜਾ ਰਹੇ ਹਾਂ, ਬਾਹਰਲੇ ਮੁਲਕਾਂ ਦੇ ਵਿੱਚ ਜਾ ਰਹੇ ਹਾਂ। ਪਿੱਛੇ ਪਿੰਡਾਂ ਦੇ ਵਿੱਚ ਕੋਠੀਆਂ ਦੀ ਸਾਂਭ ਸੰਭਾਲ ਦੇ ਲਈ ਕੋਈ Punjabi ਨਹੀਂ, ਅਸੀਂ ਬਲਕਿ ਪ੍ਰਵਾਸੀ ਛੱਡ ਕੇ ਜਾਂਦੇ ਹਾਂ। ਉਹ ਪ੍ਰਵਾਸੀਆਂ ਨੂੰ ਜਦੋਂ ਰਹਿਣ ਦੇ ਲਈ ਇੱਧਰ ਕੋਠੀਆਂ ਮਿਲਦੀਆਂ ਨੇ ਤਾਂ ਉਸ ਤੋਂ ਬਾਅਦ ਇਹਨਾਂ ਹਾਲਾਤਾਂ ਦੇ ਉੱਤੇ ਆਉਂਦੇ ਨੇ।
ਹੂੰ
ਜਦੋਂ ਰਹਿਣ ਦੇ ਲਈ ਸੁੱਖ ਸਹੂਲਤ ਮਿਲਦੀ ਆ ਫ੍ਰੀ ਫੰਡ ਦੇ ਵਿੱਚ ਤਾਂ ਇਹ ਜਿਹਾ ਕੁਝ ਹੁੰਦਾ ਹੈ। ਸੋ ਇਹ ਬਹੁਤ ਸੰਜੀਦਾ ਮੁੱਦਾ ਪੰਜਾਬ ਦੇ ਲਈ। ਸਭ ਤੋਂ ਵੱਡੀ ਗੱਲ ਜਗਸੀਰ, ਜਿਹੜੀ ਇੱਕ CCTV ਫੁਟੇਜ ਹੈ, ਮੈਂ ਕਹਿੰਦਾ ਪਹਿਲਾਂ ਉਹ ਵਿਖਾ ਦਈਏ। CCTV ਫੁਟੇਜ ਵੇਖਿਓ, ਇਹ ਉਸੇ ਕੌੜੀ ਪਿੰਡ ਦੀ CCTV ਫੁਟੇਜ ਹੈ ਜਦੋਂ ਇੱਕ ਸਿੱਖ ਨੌਜਵਾਨ ਤੁਰਿਆ ਆਉਂਦਾ ਹੈ, ਸਿੱਖ ਨੌਜਵਾਨ ਮੋਟਰਸਾਈਕਲ ਤੇ ਆ, ਦੂਜੇ ਪਾਸਿਓਂ ਇੱਕ ਪ੍ਰਵਾਸੀ ਆਪਣੇ ਪਰਿਵਾਰ ਦੇ ਸਮੇਤ ਮੋਟਰਸਾਈਕਲ ਤੇ ਰੋਂਗ ਸਾਈਡ ਆ ਰਿਹਾ, ਆਪਸ ਦੇ ਵਿੱਚ ਮੋਟਰਸਾਈਕਲ ਵੱਜਦਾ ਤੇ ਪ੍ਰਵਾਸੀ ਪੁੱਛਦਾ ਕੁਝ ਨਹੀਂ, ਪ੍ਰਵਾਸੀ ਨੌਜਵਾਨ ਉਤਰਦਾ ਉਸ ਸਿੱਖ ਨੌਜਵਾਨ ਦੇ ਚਪੇੜ ਮਾਰ ਕੇ ਪਰਨਾ ਲਾ ਦਿੰਦਾ।
ਹੂੰ ਮੋਟਰਸਾਈਕਲ।
ਇਹ ਇਹ ਤਸਵੀਰ ਤੁਹਾਨੂੰ ਵਿਖਾਉਂਦੇ ਆ।
ਹੂੰ ਇਹ ਇਹ ਪੱਗ ਵੀ ਉਹਦੇ ਵਿੱਚ ਲਾਈ ਗਈ ਹੈ ਤੇ ਇਹ ਵੀ ਤੁਹਾਨੂੰ ਦੱਸਾਂਗਾ ਕਿ ਰੋਂਗ ਕਿਹੜਾ ਸੀਗਾ ਤੇ ਸਹੀ ਕਿਹੜਾ ਸੀਗਾ। ਤੁਸੀਂ CCTV ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਇੱਕ ਪਾਸੇ ਜਦੋਂ ਉਹ ਆ ਰਿਹਾ ਹੈਗਾ, ਸਾਹਮਣੇ ਤੋਂ ਨੌਜਵਾਨ ਆ ਰਿਹਾ ਤੇ ਉਹ ਆਪਣੀ ਸਾਈਡ ਤੋਂ ਆ ਰਿਹਾ, ਪ੍ਰਵਾਸੀ ਜਿਹੜਾ ਸਿੱਧਾ ਜਾ ਕੇ ਉਹਦੇ ਵਿੱਚ ਮਾਰ ਰਿਹਾ, ਉਹਦੀ ਗਲਤੀ ਹੈਗੀ ਹੈ, ਪਰ ਫਿਰ ਵੀ ਉਹਦੀ ਹਿੰਮਤ ਦੇਖ ਲਓ, ਉਸੇ ਪਿੰਡ ਦੇ ਵਿੱਚ ਉਸੇ ਘਰ ਦੇ ਵਿੱਚ ਜਾ ਕੇ ਉਹਨਾਂ ਦੇ ਹੀ ਚਪੇੜਾਂ ਛੱਡ ਰਿਹਾ। ਇਹ ਕੀ ਲੱਗਦਾ ਨਹੀਂ ਕਿ ਕਹਿੰਦੇ ਹੌਲੀ ਹੌਲੀ ਸ਼ੁਰੂਆਤ ਹੁੰਦੀ ਹੈ, ਫਿਰ ਸਿੱਧਾ ਜਾ ਕੇ ਦਾੜਿਆਂ ਨੂੰ ਹੱਥ ਪੈਂਦੇ ਆ, ਸਿੱਧੀ ਤਾਂ ਪੱਗ ਲਾਤੀ ਫਿਰ।
ਜਗਸੀਰ, ਮੈਨੂੰ ਲੱਗਦਾ ਇਹ ਚੀਜ਼ ਤੋਂ ਸਿਰਫ ਚਾਰ ਕੁ ਦਿਨ ਪਿੱਛੇ ਚੱਲ ਗਈ ਹੈ। ਚਾਰ ਦਿਨ ਪਹਿਲਾਂ ਟ੍ਰੇਨ ਦੇ ਵਿੱਚ ਇੱਕ ਸਰਦਾਰ ਟੀਟੀ ਦੀ ਦਾੜੀ ਪੁੱਟੀ ਗਈ ਹੈ ਪ੍ਰਵਾਸੀਆਂ ਦੇ ਵੱਲੋਂ ਇਕੱਠੇ ਹੋ ਕੇ।
ਹੂੰ
ਇੱਕ ਬਜ਼ੁਰਗ ਟੀਟੀ ਸੀ, ਉਹਦੀ ਦਾੜੀ ਪੁੱਟੀ ਗਈ ਹੈ, ਉਹਦੇ ਨਾਲ ਕੁੱਟਮਾਰ ਜਦੋਂ ਹੁੰਦੀ ਹੈ, ਜਦੋਂ ਉਹ ਟਿਕਟ ਮੰਗਦਾ ਤੇ ਉਸ ਤੋਂ ਬਾਅਦ ਹਾਲਾਂਕਿ ਮਾਫੀ ਮੰਗ ਲਈ ਜਾਂਦੀ ਹੈ। ਮਾਫੀ ਹਰ ਚੀਜ਼ ਦਾ ਹੱਲ ਨਹੀਂ ਹੁੰਦੀ।
ਹੂੰ
ਤੁਸੀਂ ਇੱਕ ਵਾਰ ਕਿਸੇ ਦੀ ਦਾੜੀ ਪੁੱਟ ਦੋ, ਇੱਕ ਵਾਰ ਤੁਸੀਂ ਕਿਸੇ ਦਾ ਪਰਨਾ ਪੱਗ ਲਾਹ ਦਿਓ, ਉਸ ਤੋਂ ਬਾਅਦ ਤੁਸੀਂ ਮਾਫੀ ਮੰਗ ਲਓ, ਮਾਫੀ ਹੱਲ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ।
ਹੂੰ
ਤੁਹਾਨੂੰ ਇਸ ਚੀਜ਼ ਨੂੰ ਲੈ ਕੇ ਸੁਹਿਰਦ ਹੋਣਾ ਪਏਗਾ ਪਿੰਡਾਂ ਦੇ ਵਿੱਚ। ਅਸੀਂ ਮੈਂ ਮੈਂ ਵੀ ਇਸ ਤੋਂ ਪਹਿਲਾਂ ਪ੍ਰੋਗਰਾਮ ਕੀਤਾ ਸੀ ਜਦੋਂ ਖਰੜ ਸਾਈਡ ਦੇ ਪਿੰਡਾਂ ਨੇ ਮਤਾ ਪਾਇਆ ਸੀ ਕਿ ਪਿੰਡਾਂ ਦੇ ਵਿੱਚ ਇਹ ਮਤੇ ਪਾਉਣ ਦਾ ਦੌਰ ਚੰਗਾ ਨਹੀਂ ਹੈ, ਪਿੰਡਾਂ ਦੇ ਵਿੱਚ ਇਸ ਤਰ੍ਹਾਂ ਮਤੇ ਪਾਉਣ ਦੇ ਵੱਲ ਨਹੀਂ ਤੁਰਨਾ ਚਾਹੀਦਾ, ਕਿਉਂਕਿ ਸਾਡੇ ਲੋਕ ਵੀ ਉੱਧਰ ਪ੍ਰਵਾਸ ਦੇ ਵਿੱਚ ਰਹਿੰਦੇ ਨੇ, ਸਾਡੇ ਲੋਕ ਵੀ ਯੂਪੀ ਬਿਹਾਰ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਮੁਸ਼ਕਲ ਆਉਣਗੀਆਂ।
ਹੂੰ ਹੂੰ ਹੂੰ
ਪਰ ਜੇਕਰ ਇਸ ਤਰ੍ਹਾਂ ਦੇ ਨਾਲ ਇਹ ਤੁਹਾਡੇ ਪਰਨੇ ਚਪੇੜਾਂ ਮਾਰ-ਮਾਰ ਕੇ ਲਾਹ ਰਹੇ ਨੇ, ਤੁਹਾਡੀਆਂ ਲੰਘਦੀਆਂ ਧੀਆਂ ਭੈਣਾਂ ਨੂੰ ਛੇੜ ਰਹੇ ਨੇ, ਫਿਰ ਮੈਨੂੰ ਲੱਗਦਾ ਕਿ ਇਹਨਾਂ ਮਤਿਆਂ ਦੀ ਅੱਜ ਪਿੰਡਾਂ ਦੇ ਵਿੱਚ ਲੋੜ ਹੈ।
ਇਹ ਦਵਿੰਦਰ ਸਰਪੰਚ, ਹਾਲਾਂਕਿ ਪੰਚਾਇਤ ਜਿਹੜੇ ਭੰਗ ਨੇ, ਕੀ ਲੱਗਦਾ ਕਿ ਸਭ ਤੋਂ ਵੱਡੀ ਗੱਲ ਉਹਨਾਂ ਨੂੰ ਕਿ ਉਹਨਾਂ ਕਿ ਇੱਕ ਨੁਮਾਇੰਦਾ ਹੋਣ ਦੇ ਨਾਤੇ ਜੇ ਉਹਨਾਂ ਨੇ ਪਹਿਲਾਂ ਆਵਾਜ਼ ਚੁੱਕੀ ਕਿ ਅਸੀਂ ਮਤਾ ਪਾਸ ਕਰ ਰਹੇ ਹਾਂ ਕਿ ਪ੍ਰਵਾਸੀ ਨਹੀਂ ਰੱਖਣੇ, ਤੇ ਉਹ ਆਪਣੇ ਸਟੈਂਡ ਤੇ ਸਪਸ਼ਟ ਰਹਿੰਦੇ, ਉਹ ਗੱਲ ਜਿਹੜੀ ਸੱਚ ਸੀਗੀ ਉਹ ਦੱਸਣੀ ਚਾਹੀਦੀ ਸੀਗੀ ਵੀ ਇਹ ਗੱਲ ਹੋਈ ਹੈ ਪਿੰਡ ਦੇ ਵਿੱਚ ਤੇ ਇਸ ਕਰਕੇ ਅਸੀਂ ਇਹ ਮਤਾ ਪਾਸ ਕਰ ਰਹੇ ਹਾਂ, ਕਿਉਂਕਿ ਪੁਲਿਸ ਉੱਥੇ ਪਹੁੰਚੀ ਹੈ, ਪੁਲਿਸ ਨੇ ਕਾਰਵਾਈ ਕਰਵਾਈ ਜਾਂ ਜੋ ਵੀ ਚੀਜ਼ਾਂ ਉਹਨਾਂ ਨੇ ਇਹ ਚੀਜ਼ਾਂ ਦੇਖੀਆਂ, ਕਿਉਂਕਿ ਕੋਰਟ ਸਖਤ ਹੋਈ ਹੋਈ ਹੈ, ਡੀਜੀਪੀ ਦੇ ਸੁਨੇਹੇ ਹੋਣਗੇ ਕਿ ਜਾ ਕੇ ਦੇਖੋ ਪਿੰਡ ਦੇ ਵਿੱਚ ਆਹ ਚੀਜ਼ਾਂ ਹੋ ਰਹੀਆਂ। ਕੀ ਲੱਗਦਾ ਕਿ ਸਰਪੰਚ ਨੇ ਇਹਨੂੰ ਸੰਜੀਦੇ ਨਾਲ ਨਹੀਂ ਲਿਆ?
ਦੇਖੋ ਜਗਸੀਰ, ਇੱਕ ਦੋ ਚੀਜ਼ਾਂ ਨੇ। ਇੱਕ ਤਾਂ ਪਹਿਲੀ ਗੱਲ ਕਿ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤਾਂ ਭੰਗ ਨੇ, ਕਿਸੇ ਦੇ ਕੋਲ ਵੀ ਕਿਸੇ ਹਾਂ ਹਾਂ ਬਿਲਕੁਲ।
ਹੂੰ ਹਾਲਾਂਕਿ ਇਹ ਕਹਿ ਵੀ ਨਹੀਂ ਜਾ ਸਕਦਾ ਉਹ ਸਰਪੰਚ ਨੇ ਜਾਂ ਉਹਨਾਂ ਦੇ ਘਰ ਦੇ ਵਿੱਚ ਕੋਈ ਹੋਰ ਹੈ।
ਸੋ ਇਹ ਜ਼ਰੂਰ ਹੈ ਕਿ ਉੱਥੇ ਜਿਹੜਾ ਪਿੰਡਾਂ ਪੰਚਾਇਤਾਂ ਭੰਗ ਨੇ, ਫਿਲਹਾਲ ਜਿਹੜੀ ਆ ਕਾਰਜਕਾਰਨੀ ਆਪਣੇ ਪੱਧਰ ਦੇ ਉੱਤੇ ਚਲਾਈ ਜਾ ਰਹੀ ਹੈ, ਕਿਉਂਕਿ ਸਰਪੰਚ ਕਿਸੇ ਵੀ ਪਿੰਡ ਦੇ ਵਿੱਚ ਮੌਜੂਦਾ ਹੁਣ ਨਹੀਂ ਹੈ ਜਦੋਂ ਤੱਕ ਸਰਪੰਚ ਦੀਆਂ ਵੋਟਾਂ ਪੰਜਾਬ ਦੇ ਵਿੱਚ ਨਹੀਂ ਹੁੰਦੀਆਂ।
ਹੂੰ
ਪਰ ਇਹ ਜ਼ਰੂਰ ਹੈ ਕਿ ਇੱਕ ਤੁਸੀਂ ਇਲੈਕਟਡ ਬਾਡੀ ਹੋ, ਇਲੈਕਟਡ ਬਾਡੀ ਕੰਮ ਕਿਵੇਂ ਕਰੇ? ਮੈਂ ਉਸ ਪਿੰਡ ਦੀਆਂ ਤਸਵੀਰਾਂ ਨਾਲ ਨਾਲ ਕਹਾਂਗਾ ਕਿ ਜ਼ਰੂਰ ਵਿਖਾਈਆਂ ਜਾਣ ਸਕਰੀਨ ਦੇ ਉੱਤੇ। ਉਸ ਪਿੰਡ ਜਦੋਂ ਅਸੀਂ ਐਂਟਰ ਕਰਦੇ ਹਾਂ, ਇਹ ਕੌੜੀ ਪਿੰਡ ਆ ਖੰਨੇ ਦਾ, ਰੋਡ ਦੇ ਨਾਲ ਲੱਗਦਾ ਪਿੰਡ ਹੈ। ਇਸ ਪਿੰਡ ਦੇ ਵਿੱਚ ਜਦੋਂ ਅਸੀਂ ਜਾ ਕੇ ਵੇਖਦੇ ਹਾਂ ਕਿ ਪੰਜਾਬੀਆਂ ਨਾਲੋਂ ਵੱਧ ਪ੍ਰਵਾਸੀ ਉਸ ਪਿੰਡ ਦੇ ਵਿੱਚ ਰਹਿ ਰਹੇ ਨੇ। ਉਸ ਪਿੰਡ ਦੇ ਵਿੱਚ ਕਿਵੇਂ ਕਹਿ ਸਕਦੇ ਹੋ ਕਿ ਸਰਪੰਚ ਪ੍ਰਵਾਸੀਆਂ ਦੇ ਖਿਲਾਫ ਜਾ ਕੇ ਕੋਈ ਮਤਾ ਪਵਾ ਦੇਗਾ? ਕਿਉਂ ਉਹਨੇ ਵੋਟਾਂ ਨਹੀਂ ਲੈਣੀਆਂ?
ਹੂੰ ਹੂੰ
ਉਹਨਾਂ ਦੀਆਂ ਪ੍ਰਵਾਸੀਆਂ ਦੀਆਂ ਉੱਥੇ ਵੋਟਾਂ ਬਣੀਆਂ ਹੋਈਆਂ ਨੇ, ਪ੍ਰਵਾਸੀ ਉੱਥੇ ਇੱਕ ਪਾਵਰ ਰੱਖਦੇ ਨੇ।
ਹੂੰ
ਅੱਜ ਕਿੰਨੇ ਪਿੰਡ ਗਿਣਾ ਦਿਆਂ ਪੰਜਾਬ ਦੇ ਜਿਨ੍ਹਾਂ ਪਿੰਡਾਂ ਦੇ ਵਿੱਚ ਪ੍ਰਵਾਸੀ ਸਰਪੰਚ ਬਣ ਕੇ ਬੈਠੇ ਨੇ? ਕਿੰਨੇ ਪਿੰਡ ਗਿਣਾ ਦਿਆਂ ਪੰਜਾਬ ਦੇ ਜਿੱਥੇ ਪੰਚ ਪੰਚੀ ਸਰਪੰਚੀ ਦੇ ਵਿੱਚ ਇਲੈਕਸ਼ਨ ਲੜ ਰਹੇ ਨੇ?
ਹੂੰ
ਇਹ ਪੰਜਾਬ ਦੇ ਮੌਜੂਦਾ ਹਾਲਾਤ ਨੇ। ਤੁਸੀਂ ਕਿਵੇਂ ਪੰਜਾਬ ਦੇ ਇਹਨਾਂ ਹਾਲਾਤਾਂ ਤੋਂ ਮੁਨਕਰ ਹੋਵੋਗੇ? ਕਿਵੇਂ ਤੁਸੀਂ ਇੱਕ ਇਲੈਕਟਡ ਬਾਡੀ ਦੇ ਕੋਲੋਂ ਇਸ ਤਰ੍ਹਾਂ ਦੇ ਮਤਿਆਂ ਦੀ ਡਿਮਾਂਡ ਕਰ ਸਕਦੇ ਹੋ? ਕਿਉਂਕਿ ਉਹਨੇ ਵੋਟਾਂ ਲੈਣੀਆਂ ਨੇ, ਵੋਟਾਂ ਲੈ ਕੇ ਉਹਨੇ ਸਰਪੰਚ ਬਣਨਾ।
ਹੂੰ
ਦੂਜੀ ਗੱਲ, ਜਦੋਂ ਪ੍ਰਵਾਸੀਆਂ ਦੀਆਂ ਵੋਟਾਂ ਲੈ ਕੇ ਤੁਸੀਂ ਸਰਪੰਚ ਬਣਨਾ ਚਾਹੁੰਦੇ ਹੋ ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਜਿੱਤਣਾ ਬਹੁਤ ਸੌਖਾ ਹੋ ਜਾਂਦਾ, ਕਿਉਂਕਿ ਪ੍ਰਵਾਸੀਆਂ ਨੇ ਤੁਹਾਡੇ ਤੋਂ ਡਿਮਾਂਡ ਹੀ ਨਹੀਂ ਕੋਈ ਕਰਨੀ।
ਇਹ ਵੀ ਇਹ ਵੀ ਗੱਲ ਹੈ ਕਿ ਪਿੰਡ ਦੇ ਵਿੱਚ ਮੈਨੂੰ ਲੱਗਦਾ ਕੋਈ Punjabi ਤਾਂ ਬਹੁਤ ਘੱਟ ਨੇ, ਜ਼ਿਆਦਾ ਪ੍ਰਵਾਸੀ ਨੇ, ਜਿਵੇਂ ਤੁਸੀਂ ਸ਼ੁਰੂ ਦੇ ਵਿੱਚ ਕਹਿਣਾ, ਜ਼ਿਆਦਾਤਰ ਤਾਂ ਤਾਲੇ ਲੱਗੇ ਹੋਏ ਨੇ ਕੋਠੀਆਂ ਨੂੰ।
ਹੂੰ ਇਹ ਜਗਸੀਰ, ਮੈਂ ਉਹੀ ਸ਼ੁਰੂਆਤ ਹੀ ਮੈਂ ਇਸ ਚੀਜ਼ ਤੋਂ ਕੀਤੀ ਸੀ ਕਿ ਇਹਦੇ 'ਚ ਗਲਤੀ ਪ੍ਰਵਾਸੀਆਂ ਦੀ ਨਹੀਂ, ਇਹਦੇ 'ਚ ਗਲਤੀ ਸਰਕਾਰਾਂ ਦੀ ਨਹੀਂ, ਇਹਦੇ 'ਚ ਗਲਤੀ ਤੁਹਾਡੀ, ਸਾਡੀ, ਆਪਣੀ ਸਭ ਦੀ ਆ।
ਹੂੰ ਹੂੰ
ਜਦੋਂ ਅਸੀਂ ਆਪਣੀਆਂ ਕੋਠੀਆਂ ਖਾਲੀ ਛੱਡ ਕੇ, ਆਪਣੀਆਂ ਕੋਠੀਆਂ ਨੂੰ ਤਾਲੇ ਲਾ ਕੇ ਆਪ ਪ੍ਰਵਾਸ ਕਰ ਰਹੇ ਹਾਂ, ਬਾਹਰ ਜਾ ਜਾ ਕੇ ਆਪਣੀ ਜ਼ਮੀਨ ਜਾਇਦਾਦ ਪਿੱਛੋਂ ਵੇਚ ਕੇ ਜਾ ਰਹੇ ਹਾਂ, ਆਪਣੀਆਂ ਜੜ੍ਹਾਂ ਵੱਢ ਕੇ ਜਾ ਰਹੇ ਹਾਂ।
ਹੂੰ
ਜੇ ਕੋਠੀ ਦੇ ਵਿੱਚ ਜੇ ਕੋਠੀ ਕਿਸੇ ਦੀ ਹੈ ਵੀ ਆ, ਦੁਆਬਾ ਏਰੀਆ ਚੱਲੀਏ, ਦੁਆਬੇ ਏਰੀਆ 'ਚ ਜਾ ਕੇ ਦੇਖੀਏ, ਦੁਆਬਾ ਏਰੀਆ ਸਾਰਾ ਅਜਿਹਾ ਜਿਹ 'ਚ ਅਰਬਾਂ ਰੁਪਏ ਦੀਆਂ ਬਣੀਆਂ ਹੋਈਆਂ ਕੋਠੀਆਂ ਦੇ ਵਿੱਚ ਪ੍ਰਵਾਸੀਆਂ ਨੂੰ ਰਹਿਣ ਨੂੰ ਕੋਠੀਆਂ ਦਿੱਤੀਆਂ ਨੇ, Punjabi ਇੱਕ ਵੀ ਨਹੀਂ ਉਹਨਾਂ ਕੋਠੀਆਂ ਦੇ ਵਿੱਚ।
ਹੂੰ
ਜਦੋਂ ਤੁਸੀਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਉੱਤੇ ਉਤਰੋਗੇ, ਤੁਹਾਡੀਆਂ ਕੋਠੀਆਂ ਤੇ ਕਬਜ਼ੇ ਹੋ ਰਹੇ ਨੇ।
ਹੂੰ
ਪ੍ਰਵਾਸੀ ਪੰਜਾਬੀਆਂ ਦੀਆਂ ਕੋਠੀਆਂ ਤੇ ਐਨ ਆਰ ਆਈਆਂ ਦੀਆਂ ਕੋਠੀਆਂ ਤੇ ਕਬਜ਼ੇ ਕਰਕੇ ਬੈਠੇ ਨੇ। ਇਹਨਾਂ ਚੀਜ਼ਾਂ ਤੋਂ ਕਿਵੇਂ ਮੁਨਕਰ ਹੋਵਾਂਗੇ ਜਦੋਂ ਆਪਾਂ ਸਾਰਾ ਕੁਝ ਛੱਡ ਕੇ ਹੀ ਆਪਣਾ ਜਾ ਰਹੇ ਹਾਂ? ਤੁਹਾਡਾ ਪਿੱਛੇ ਕੋਈ ਬਚਿਆ ਹੀ ਨਹੀਂ, ਤੁਹਾਡੇ ਬੱਚੇ ਵਿਦੇਸ਼ਾਂ ਚੋਂ ਬਾਹਰ ਉਰੇ ਆ ਕੇ ਰਹਿਣ ਲਈ ਤਿਆਰ ਨਹੀਂ, ਤੁਸੀਂ ਵਿਦੇਸ਼ਾਂ ਦੇ ਵਿੱਚ ਰਹਿ ਕੇ ਖੁਸ਼ ਹੋ, ਤੁਸੀਂ ਇੱਧਰੋਂ ਵੇਚ-ਵੇਚ ਕੇ ਆਪਣਾ ਸੈਟਅਪ ਸਾਰਾ ਉੱਧਰ ਕਰੀ ਜਾਂਦੇ ਹੋ, ਫਿਰ ਪੰਜਾਬ ਤੇ ਤੁਹਾਡੀ ਦਾਅਵੇਦਾਰੀ ਖਤਮ ਹੁੰਦੀ ਜਾ ਰਹੀ ਹੈ।
ਹੂੰ
ਤੁਸੀਂ ਇਹ ਛੱਡੋ ਕਿ ਕੁੜੀਆਂ ਛੇੜਨ ਦੀ ਗੱਲ ਛੱਡੋ ਕਿ ਤੁਹਾਡੇ ਚਪੇੜਾਂ ਪੈਣ ਲੱਗ ਗਈਆਂ ਪਿੰਡਾਂ ਦੇ ਵਿੱਚ। ਪ੍ਰਵਾਸੀ ਆਉਂਦੇ ਨੇ, ਤੁਹਾਡੇ ਨੌਜਵਾਨ ਮੁੰਡੇ ਤੁਹਾਡੇ ਪਿੰਡ ਦੇ ਵਿੱਚ ਤੁਰੇ ਜਾਂਦੇ, ਚਪੇੜ ਮਾਰ ਕੇ ਉਹਦੀ ਪੱਗ ਲਾਹ ਜਾਂਦੇ ਨੇ।
ਹੂੰ
ਤੁਸੀਂ ਚਾਹੁੰਦੇ ਕਿਉਂ, ਕਰਨਾ ਕੀ ਚਾਹੁੰਦੇ ਹੋ ਪਿੰਡਾਂ ਦੇ ਵਿੱਚ?
ਹੂੰ ਬਿਲਕੁਲ ਇਹ ਗੱਲ ਜ਼ਰੂਰ ਹੈ। ਅਸੀਂ ਉੱਥੇ ਜਿੰਨੇ ਵੀ ਪਿੰਡ ਦੇ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਅੱਧੇ ਤੋਂ ਜ਼ਿਆਦਾ ਪਿੰਡ ਇਹ ਚਾਹੁੰਦਾ ਹੈ ਕਿ ਪ੍ਰਵਾਸੀ ਇਸ ਪਿੰਡ ਦੇ ਵਿੱਚ ਨਹੀਂ ਰਹਿਣੇ ਚਾਹੀਦੇ, ਕਿਉਂਕਿ ਜਿਸ ਤਰੀਕੇ ਨਾਲ ਅਸੀਂ ਮਤਾ ਪਾਸ ਕੀਤਾ, ਅਸੀਂ ਉਸ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ, ਉਹ ਅਸੀਂ ਗੱਲਾਂ ਇਸ ਕਰਕੇ ਲਿਖੀਆਂ ਕਿ ਅਸੀਂ ਕਿਸੇ ਆਧਾਰ ਦੇ ਉੱਤੇ ਗੱਲ ਰੱਖ ਸਕੀਏ। ਅਸੀਂ ਜਿਹੜੀ ਗੱਲ ਸੀਗੀ ਪਿੰਡ ਦੀ, ਅਸੀਂ ਆਪਦਾ ਕਹਿੰਦੇ ਜੇ ਝੱਗਾ ਚੱਕੀਏ ਤਾਂ ਢਿੱਡ ਆਪਦਾ ਨੰਗਾ ਹੁੰਦਾ। ਅਸੀਂ ਇਹ ਗੱਲ ਨਹੀਂ ਦੱਸਣਾ ਚਾਹੁੰਦੇ ਸੀਗੇ, ਸਾਡੇ ਕੋਲ ਇਹ ਚੀਜ਼ਾਂ ਰਿਕਾਰਡ ਨੇ, ਅਸੀਂ ਉਸ ਨੂੰ ਨਹੀਂ ਚਲਾਵਾਂਗੇ, ਕਿਉਂਕਿ ਉਹ ਗੱਲਾਂ ਉਹਨਾਂ ਨੇ ਕਹੀਆਂ ਨੇ। ਕਿਉਂਕਿ ਜੇ ਐਵੀਡੈਂਸ ਦੇ ਤੌਰ ਤੇ ਅਸੀਂ ਉਹ ਚੀਜ਼ਾਂ ਰੱਖਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਨੇ ਇਹ ਕਿਹਾ ਕਿ ਇੱਥੇ ਪ੍ਰਵਾਸੀ ਇੰਨੇ ਗੰਦੇ ਤਰੀਕੇ ਨਾਲ ਚੱਲਦੇ ਨੇ, ਕੁੜੀਆਂ ਨੂੰ ਛੇੜਦੇ ਨੇ, ਕੁੜੀਆਂ ਨੂੰ ਗਲਤ ਨਿਗਾਹ ਨਾਲ ਦੇਖਦੇ ਨੇ। ਅੱਜ ਤਾਂ ਦੇਖਦੇ ਨੇ, ਚਪੇੜਾਂ ਮਾਰ ਰਹੇ ਨੇ, ਆਉਣ ਵਾਲੇ ਦਿਨਾਂ ਵਿੱਚ ਸਾਡੇ ਕੁੜੀਆਂ ਨਾਲ ਗਲਤ ਕੰਮ ਵੀ ਕਰ ਸਕਦੇ ਨੇ, ਇਸ ਤਰੀਕੇ ਦੇ ਉਹਨਾਂ ਦੇ ਬੋਲ ਸੀਗੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਸਰਪੰਚ ਨੇ ਕਿਹਾ ਕਿ ਮੈਂ ਸਮਝੌਤਾ ਕਰਵਾ ਦਿੱਤਾ, ਕੋਈ ਗੱਲ ਨਹੀਂ, ਇਸ ਤਰੀਕੇ ਦੇ ਨਾਲ ਬਹੁਤਾ ਵੱਡੀ ਗੱਲ ਨਹੀਂ ਬਣਾਈ ਉਹਨਾਂ ਨੇ, ਕਿਉਂਕਿ ਹੁਣ ਤਾਂ ਇਹ ਚੀਜ਼ ਹੋ ਰਹੀ ਹੈ। ਜਦੋਂ ਸਰਪੰਚ ਕਹਿੰਦੇ ਇੱਕ ਘਰ ਦੇ ਉੱਤੋਂ ਸ਼ੁਰੂ ਹੁੰਦੀ ਹੈ ਨਾ ਅੱਗ ਲੱਗਣੀ, ਕਹਿੰਦੇ ਹੌਲੀ ਹੌਲੀ ਸਾਰੇ ਘਰਾਂ ਤੱਕ ਪਹੁੰਚਦੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਉੱਤੇ ਸੰਜੀਦਾ ਨਾ ਹੋਏ, ਨਾ ਇਸ ਨੂੰ ਸੰਭਾਲਿਆ ਗਿਆ, ਨਾ ਦੇਖਿਆ ਗਿਆ, ਤਾਂ ਬਹੁਤ ਵੱਡੀ ਗੱਲ ਹੋ ਜਾਏਗੀ। ਇਸ ਦੇ ਵਿੱਚ ਜੋ ਖੰਨਾ ਪੁਲਿਸ ਆ ਉਸ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਜੋ ਅਸਲ ਦੇ ਵਿੱਚ ਐਕਸ਼ਨ ਲੈਣਾ ਚਾਹੀਦਾ ਸੀਗਾ ਉਹਨਾਂ ਨੂੰ ਪਹਿਲਾਂ, ਜਿਹੜੇ ਉਹ ਮੁੰਡੇ ਸੀਗੇ, ਭਾਵੇਂ ਉਹਨਾਂ ਦੀ ਉਮਰ ਨਾਬਾਲਗ ਹੈਗੇ ਆ, ਉਹਨਾਂ ਦੀ ਉਮਰ ਹੈ ਜਾਂ ਨਹੀਂ ਹੈ, ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ, ਉਹਨਾਂ ਦੇ ਨਕੇਲ ਕੱਸਣੀ ਚਾਹੀਦੀ, ਉਹਨਾਂ ਪਰਿਵਾਰਾਂ ਦੀ ਨਕੇਲ ਕੱਸਣੀ ਚਾਹੀਦੀ ਸੀਗੀ ਕਿ ਇਹਨਾਂ ਵੱਲ ਇਹ ਚੀਜ਼ਾਂ ਦੇ ਉੱਤੇ ਸਹੀ ਤਰੀਕੇ ਨਾਲ ਰਹਿਣਾ ਚਾਹੀਦਾ।
ਹੈਲੋ।
ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਗਸੀਰ ਗੱਲ ਕਰ ਰਿਹਾ, ਪੱਤਰਕਾਰ ਚੰਡੀਗੜ੍ਹ ਤੋਂ।
ਹਾਂਜੀ।
ਮੈਂ ਨਾ ਤੁਹਾਡੇ ਘਰ ਦੇ ਅੱਗੇ ਖੜਾ ਸੀਗਾ, ਪਿੰਡ ਆਇਆ ਸੀ ਤੁਹਾਡੇ, ਤੇ ਉਹ ਗੱਲ ਕਰਨੀ ਸੀ ਕਿ ਜਿਹੜਾ ਇੱਕ ਮਤਾ ਪਾਸ ਕੀਤਾ ਸੀਗਾ, ਤੁਹਾਡੇ ਇੱਕ ਵੀਡੀਓ ਚੱਲ ਰਹੀ ਸੀਗੀ ਪਿੰਡ ਦੀ, ਤੁਹਾਡੇ ਤੁਸੀਂ ਵਿੱਚ ਹੈਗੇ ਹੋ।
ਹਾਂਜੀ।
ਮੈਂ ਵੀਰੇ ਡਰਾਈਵ ਕਰ ਰਿਹਾ, ਮੈਂ ਜਾ ਰਿਹਾ ਤਾਂ ਠਹਿਰ ਕੇ ਮੈਂ ਅੱਧੇ ਘੰਟੇ ਬਾਅਦ ਤੁਹਾਨੂੰ ਫੋਨ ਕਰਦਾ, ਕੱਟ ਕੇ ਕਰਦਾ।
ਅ, ਅਸ- ਪਿੰਡ ਆਉਂਗੇ ਤੁਸੀਂ ਜਾਂ ਕਿਸ ਪਾਸੇ ਨੂੰ ਜਾ?
ਨਹੀਂ, ਮੈਂ ਮੈਨੂੰ ਤਾਂ ਟਾਈਮ ਲੱਗ ਜਾਣਾ, ਮੈਂ ਚੰਡੀਗੜ੍ਹ ਵੱਲ ਫਿਰਦਾ ਸੀ।
ਅੱਛਾ, ਕੀ ਮਸਲਾ ਕੀ ਹੋਇਆ ਹੁਣ ਇਸ ਤੇ ਕੀ ਗੱਲਬਾਤ ਹੋਈ ਹੈ ਐਸਐਚਓ ਸਾਹਿਬ?
ਮਸਲਾ ਮਸਲਾ ਫੈਸਲਾ ਹੋ ਗਿਆ ਵੀਰੇ, ਉਹ ਸਾਰਾ ਬਹਿ ਕੇ ਉਹਨਾਂ ਨੇ ਗਲਤੀ ਮੰਨ ਲਈ ਪਿੰਡ ਦਿਆਂ ਨੇ, ਨਭਈਆਂ ਨੇ ਜਿਹੜੇ ਸੀਗੇ, ਤੇ ਜੋ ਕੱਲ੍ਹ ਨੂੰ ਇਕੱਠ ਸੀ ਉਹ ਬੰਦ ਕਰ ਕਰਤਾ ਇਹਨਾਂ ਦੀ, ਆਪਸ ਵਿੱਚ ਹੀ ਸਮਝੌਤਾ ਕਰਾਤਾ ਇਹਨਾਂ ਦਾ ਬਹਿ ਕੇ।
ਅ- ਅੱਛਾ, ਕੀ ਕੀ ਗਲਤੀ ਕੀ ਗਲਤੀ ਕੀਤੀ ਸੀਗੀ ਇਹਨਾਂ ਨੇ?
ਹਾਂ, ਉਹ ਬਈਆਂ ਨੇ ਗਲਤੀ ਗਲਤੀ ਇਹਨਾਂ ਨੇ ਇਹੀ ਸੀ ਵੀ ਉੱਥੇ ਕਿਸੇ ਦੀਆਂ ਕੁੜੀ ਜਾ ਨਹੁੰ ਜਾ ਰਹੀ ਸੀ, ਉਹ ਮੋਟਰਸਾਈਕਲ ਤੇ ਮੁੰਡਾ ਜਾਂਦਾ ਸੀ ਲੈ ਕੇ, ਉਹਨੂੰ ਸੀਟੀਆਂ ਸ਼ੂਟੀਆਂ ਮਾਰਨ ਲੱਗ ਗਏ
ਅੱਛਾ ਜੀ।
ਤੇ ਉਸ ਕਰਕੇ ਉਹ ਉਹਨਾਂ ਦਾ ਰੌਲਾ ਜੀ ਆਪਸ ਵਿੱਚ ਹੀ ਵੱਧ ਗਿਆ ਸੀਗਾ। ਅੱਜ ਚਲੋ
ਅੱਛਾ ਅੱਛਾ, ਇਹ ਫਿਰ ਤੁਹਾਡਾ ਸਮਝੌਤਾ ਹੁਣ ਪੁਲਿਸ ਨੇ ਕਰਾਇਆ ਅੱਜ?
ਨਹੀਂ ਨਹੀਂ, ਹਾਂ ਅਸੀਂ ਪਿੰਡੇ ਕਰਤਾ ਜੀ, ਸਮਝੌਤਾ ਹੋ ਗਿਆ ਬਹਿ ਕੇ।
ਕਹਿੰਦੇ ਐਸਐਚਓ ਸਾਹਿਬ ਵੀ ਆਏ ਸੀਗੇ।
ਨਹੀਂ, ਉਹ ਉਹਨਾਂ ਨੇ ਕੋਈ ਨਹੀਂ ਗੱਲ ਹੋਈ, ਪਿੰਡੇ ਵੈਸੇ ਹੀ ਸਮਝੌਤਾ ਹੋਇਆ ਸਾਡਾ, ਉਹ ਤਾਂ ਵੈਸੇ ਗੇੜਾ ਕੱਢਣ ਆਏ ਹੋਣੇ ਨੇ, ਉਹਨਾਂ ਦਾ ਤਾਂ ਖੈਰ ਪਤਾ ਨਹੀਂ ਵੀ ਸਾਡਾ ਪਿੰਡ ਆਪਸੀ ਸਮਝੌਤਾ ਹੋ ਗਿਆ ਬਹਿ ਕੇ।
ਹਾਂਜੀ। ਠੀਕ ਆ, ਹੁਣ ਮਤਲਬ ਉਹ ਜਿਹੜਾ ਮਤਾ ਉਹ ਖਾਰਜ ਕਰ ਦਿੱਤਾ ਗਿਆ।
ਹਾਂ ਜੀ, ਉਹ ਮਤਾ ਖਾਰਜ ਹੋ ਗਿਆ ਜੀ।
ਠੀਕ ਹੈ, ਬਹੁਤ ਸ਼ੁਕਰੀਆ।
ਐਸ ਐਚ ਓ ਹਰਦੀਪ ਸਿੰਘ ਜੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ।
ਹਰਦੀਪ ਸਿੰਘ ਜੀ, ਪੱਤਰਕਾਰ ਗਗਨਦੀਪ ਸਿੰਘ ਕਰ ਰਿਹਾ ਗੱਲ ਚੰਡੀਗੜ੍ਹ ਤੋਂ।
ਹਾਂਜੀ ਹਾਂਜੀ ਬਾਈ ਜੀ।
ਇੱਕ ਨਾ ਤੁਹਾਡੇ ਇੱਧਰ ਕੌੜੀ ਪਿੰਡ ਦੇ ਸੀ ਮਸਲਾ ਉਹ ਜਿਹੜਾ ਮਤੇ ਵਾਲਾ, ਤੇ ਮੈਂ ਉਹ ਮੈਂ ਉਹ ਮੈਂ ਉਹਦੇ ਰਿਗਾਰਡਿੰਗ ਹੀ ਤੁਹਾਡੇ ਤੋਂ ਪੁੱਛਣਾ ਸੀਗਾ।
ਹਾਂਜੀ। ਹਾਂਜੀ ਹਾਂਜੀ। ਹਾਂ।
ਮੈਨੂੰ ਪਤਾ ਲੱਗਿਆ ਤੁਸੀਂ ਪਿੰਡ ਜਾ ਕੇ ਉੱਥੇ ਫੈਸਲਾ ਵਗੈਰਾ ਕਰਾ ਕੇ ਆਏ ਹੋ ਨਾ।
ਨਹੀਂ, ਅਸੀਂ ਪਿੰਡ ਗਏ ਸੀ, ਉਹਨਾਂ ਦਾ ਫੈਸਲਾ ਹੀ ਹੋ ਗਿਆ ਸੀਗਾ ਜੀ।
ਅੱਛਾ ਜੀ।
ਕਿਉਂਕਿ ਪਿੰਡ ਲੈ ਉਹ ਹੈ, ਰਹਿੰਦੇ ਤਾਂ ਉਹਨਾਂ ਦੇ ਹੀ ਆਪਸ 'ਚ ਘਰਾਂ 'ਚ ਹੀ ਹੈ ਨਾ ਜੀ।
ਜੀ।
ਹਾਂਜੀ ਹਾਂਜੀ।
ਓਕੇ, ਇਹ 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 ਜਿਹੜਾ ਤੁਸੀਂ ਫੈਸਲਾ, ਜਿਹੜਾ ਕੁੱਟਮਾਰ ਜਿਹੜੀ ਸੀਸੀਟੀਵੀ ਫੁਟੇਜ ਆਈ ਸੀ, ਮੁੰਡੇ ਦੇ ਉੱਤਰ ਕੇ ਚਪੇੜ ਮਾਰੀ, ਉਹ ਇਹ ਉਹੀ ਉਸੇ ਮਸਲੇ 'ਚ ਸੀ?
ਹਾਂਜੀ, ਜਿਹੜਾ ਆਪਸ 'ਚ ਨਾ ਇਹਨਾਂ ਦਾ ਕਿਤੇ ਜਿਹੜਾ ਬੱਚੇ ਸੀਗੇ ਉਹ ਬਾਰਾਂ ਕੁ ਸਾਲ ਦੇ ਨੇ, ਤੁਸੀਂ ਦੇਖਿਆ ਉਹ?
ਜੀ। ਜੀ। ਮੈਂ ਸੀ ਮੇਰੇ ਕੋਲ ਸੀਸੀਟੀਵੀ ਫੁਟੇਜ ਆਈ ਆ।
ਹਾਂ, ਛੋਟੀ ਜਿਹੀ ਏਜ ਹੈ ਜਿਹੜੇ ਮੁੰਡੇ ਨੇ ਨਾ ਤਿੰਨ, ਉਹ ਕਹਿੰਦੇ ਵੀ ਉੱਥੇ ਸੀਟੀਆਂ ਸੂਟੀਆਂ ਮਾਰਦੇ ਸੀਗੇ, ਪਰ ਉਹ ਖੜੇ ਸੀਗੇ ਪੁਲ ਦੇ ਨੀਚੇ, ਜੋ ਮੈਂ ਸਾਰਾ ਦੇਖ ਕੇ ਆਇਆ ਨਾ ਉੱਥੇ, ਜਿਵੇਂ ਆਪਾਂ ਆਵਾਜ਼ ਨਹੀਂ ਮਾਰਦੇ, ਆਵਾਜ਼ ਵੱਜਣ ਲੱਗ ਜਾਂਦੀ ਹੈ।
ਜੀ। ਜੀ। ਅੱਛਾ ਜੀ।
ਉਹਨਾਂ ਨੂੰ ਇਹ ਹੋ ਗਿਆ ਵੀ ਇਹ ਸਾਡੇ ਘਰਦਿਆਂ ਨੂੰ ਛੇੜ ਰਹੇ ਆ, ਹੈ ਤਾਂ ਉਹ ਛੋਟੇ ਬੱਚੇ ਹੀ ਨੇ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਮ- ਮਤੇ ਬਾਰੇ ਹੋਈ ਤੁਹਾਡੀ ਸਰਪੰਚ ਵਗੈਰਾ ਨਾਲ ਗੱਲ?
ਉਸ ਕਰਕੇ ਮਿਸ ਅੰਡਰ
ਕੀ ਕਹਿ ਰਹੇ ਨੇ ਜਿਹੜਾ ਮਤਾ ਪਾਇਆ ਉਹਨਾਂ ਨੇ ਉਹਦੇ ਬਾਰੇ?
ਨਹੀਂ, ਮਤੇ ਬਾਰੇ ਤਾਂ ਉਹਨਾਂ ਨੇ ਦੱਸ ਹੀ ਦਿੱਤਾ ਵੀ ਇਹ ਤਾਂ ਹੁਣ ਸਾਡੀ ਮਿਸਅੰਡਰਸਟੈਂਡਿੰਗ ਵੀ ਕਲੀਅਰ ਹੋ ਗਈ ਹੈ ਵੀ ਹੁਣ ਇਹਦੇ ਤੇ ਅਸੀਂ ਕੁਝ ਨਹੀਂ ਕਰਨਾ।
ਠੀਕ ਹੈ, ਮਤਲਬ
ਵੀ ਉਹ ਪੁਰਾਣੇ ਹੀ ਰਹਿੰਦੇ ਨੇ ਜੀ ਉੱਥੇ ਜਿਹੜੇ ਆਪਣਾ ਇਹ ਨੇ ਨਾ ਜਿਹੜੇ ਉੱਥੇ ਜਿਨ੍ਹਾਂ ਨਾਲ ਹੋਇਆ, ਪ੍ਰਵਾਸੀ ਵੀ ਬਹੁਤ, ਇੱਕ ਤਾਂ ਦੱਸ ਰਿਹਾ ਸੀ, ਕਹਿੰਦਾ ਮੈਂ ਪੈਂਤੀ ਸਾਲ ਤੋਂ ਇੱਥੇ ਰਹਿੰਦਾ।
ਜਿਹੜੇ ਪ੍ਰਵਾਸੀ ਰਹਿੰਦੇ ਨੇ। ਹਾਂਜੀ।